ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਸੋ ਇਹ ਤੋਂ ਪਹਿਲਾਂ ਆਪਾਂ ਜਾਣਕਾਰੀ ਤੁਹਾਡੇ ਨਾਲ ਜਿਹੜੀ ਸਾਂਝੀਆਂ ਕਰ ਰਹੇ ਸੀਗੇ ਵੱਖ-ਵੱਖ ਝੋਨੇ ਦੀਆਂ ਕਿਸਮਾਂ ਬਾਰੇ, ਬਾਸਮਤੀ ਦੀਆਂ ਕਿਸਮਾਂ ਬਾਰੇ ਅਤੇ ਉਹਦੀਆਂ ਪਨੀਰੀ ਬਿਜਾਈਆਂ ਦਾ ਸਹੀ ਸਮਾਂ ਕਦੋਂ, ਉਹਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਸੀ। ਕਿਸਾਨ ਵੀਰਾਂ ਦਾ ਸਵਾਲ ਸੀ ਕਿ ਪਨੀਰੀ ਦੀ ਬਿਜਾਈ ਜਾਂ ਝੋਨੇ ਦੀ ਲਵਾਈ ਦਾ ਟਾਈਮ ਇਸ ਸਾਲ ਕਦੋਂ ਤੋਂ ਮਿੱਥਿਆ ਗਿਆ, ਲਾਈਟ ਕਦੋਂ ਆਉਣੀ ਹੈ? ਤਾਂ ਉਹਦੀ ਬਾਬਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨੋਟੀਫਿਕੇਸ਼ਨ ਅੱਜ ਗਿਆਰਾਂ ਮਈ ਨੂੰ ਜਾਰੀ ਕਰ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ ਅਤੇ ਉਹਦੇ ਅਧੀਨ ਤੁਸੀਂ ਆਪਣੇ ਆਪਣੇ ਜ਼ਿਲ੍ਹੇ ਦੀ ਤਰੀਕ ਸਿੱਧੀ ਬਿਜਾਈ ਦੀ ਅਤੇ ਝੋਨਾ ਲਵਾਈ ਦੀ ਉਹ ਨੋਟ ਕਰ ਸਕਦੇ ਆ। ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਇਹ ਜਾਣਕਾਰੀ ਸਾਂਝੀ ਕਰ ਦਿਓ ਤਾਂ ਕਿ ਕਿਸਾਨ ਵੀਰਾਂ ਨੂੰ ਨਵੀਂ ਤਰੀਕ ਦਾ ਪਤਾ ਲੱਗ ਸਕੇ। ਪਰ ਬੇਨਤੀ ਇੱਕ ਹੈਗੀ ਹੈ ਕਿ ਆਪਾਂ ਬਹੁਤੀ ਕਾਹਲ ਨਹੀਂ ਕਰਨੀ। ਇਹ ਤਰੀਕਾਂ ਬਹੁਤ ਵਧੀਆ ਜਿਹੜਾ ਫੈਸਲਾ ਲੈ ਕੇ ਕਿਸਾਨ ਹੈ ਕਿਸਾਨਾਂ ਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਤਰੀਕਾਂ ਦੇ ਦਿੱਤੀਆਂ, ਲਾਈਟ ਵੀ ਤੁਹਾਨੂੰ ਸਮੇਂ ਸਿਰ ਮਿਲੂ। ਪਰ ਆਪਾਂ ਇਹ ਨਾ ਹੋਈਏ ਕਿ ਇੱਦੋਂ ਵੀ ਆਪਾਂ ਕਾਹਲ ਕਰਨ ਦੀ ਕੋਸ਼ਿਸ਼ ਕਰੀਏ, ਇੱਦੋਂ ਆਪਾਂ ਹੌਲੀ ਹੌਲੀ ਦੋ ਦੋ ਚਾਰ ਚਾਰ ਦਿਨ ਜਿਹੜਾ ਲੇਟ ਕਰਕੇ, ਕਿਉਂਕਿ ਬਹੁਤੀ ਅਗੇਤ ਦੇ ਵਿੱਚ ਆਪਾਂ ਫਸਲ ਦਾ ਝਾੜ ਵੀ ਲੈਣਾ, ਉਹਦੇ ਵਿੱਚ ਆਪਾਂ ਪਨੀਰੀ ਦੀ ਬਿਜਾਈ, ਪਨੀਰੀ ਸਮੇਂ ਸਿਰ, ਜਿਵੇਂ ਪੀ ਆਰ ਇੱਕ ਸੌ ਇਕੱਤੀ ਬਾਰੇ ਹੁਣੇ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਕੇ ਹਟਿਆ ਸੀਗਾ ਕਿ ਆਪਾਂ ਕਾਹਲ ਨਹੀਂ ਕਰਨੀ, ਕਿ ਆਪਾਂ ਬਾਈ ਪੱਚੀ ਮਈ ਤੋਂ ਪਹਿਲਾਂ ਜਿਹੜੀ ਪਨੀਰੀ ਦੀ ਬਿਜਾਈ ਨਹੀਂ ਕਰਨੀ ਗੀ, ਕੋਸ਼ਿਸ਼ ਕਰਨੀ ਆਪਾਂ ਅਗੇਤੀ ਕਰਾਂਗੇ। ਉਹਦੇ ਵਿੱਚ ਕਈ ਵਾਰ ਮਧਰੇਪਣ ਦਾ ਰੋਗ ਵਗੈਰਾ ਜਾਂ ਕੋਈ ਹੋਰ ਸਮੱਸਿਆ ਆ ਜਾਂਦੀਆਂ, ਝਾੜ ਘਟਣ ਦੀ ਸਮੱਸਿਆ ਕਈ ਵਾਰ ਆ ਜਾਂਦੀ ਹੈ ਉੱਚ ਤਾਪਮਾਨ ਕਰਕੇ। ਜਿਵੇਂ ਜਿਵੇਂ ਆਪਾਂ ਜੂਨ ਦੇ ਐਂਡ 'ਚ ਲਵਾਈ ਕਰਾਂਗੇ ਤਾਂ ਉਦੋਂ ਨੂੰ ਮੌਨਸੂਨ ਜਿਹੜੀ ਹੈਗੀ ਆ ਅਗੇਤੀ ਵਰਖਾ ਸ਼ੁਰੂ ਹੋ ਜਾਂਦੀ ਮੌਨਸੂਨ ਦੀ, ਅਤੇ ਨਾਲ ਅੱਗੇ ਜਿਹੜੇ ਹੈਗੇ ਜੁਲਾਈ ਅਗਸਤ 'ਚ ਫਿਰ ਮੀਂਹ ਪਈ ਜਾਂਦੇ ਅਤੇ ਨਾਲ ਨਾਲ ਆਪਾਂ ਨੂੰ ਜਿਹੜਾ ਵਾਧੂ ਪਾਣੀ ਦੀ ਖਪਤ ਨਹੀਂ ਹੁੰਦੀ ਅਤੇ ਫਸਲ ਵੀ ਆਪਣੀ ਵਧੀਆ ਚੱਲ ਪੈਂਦੀ ਆ। ਸੋ ਜੇ ਤਰੀਕਾਂ ਦੀ ਗੱਲ ਕਰਾਂ ਤਾਂ ਕਿਸਾਨ ਵੀਰੋ, ਸਿੱਧੀ ਬਿਜਾਈ ਵਾਸਤੇ, ਝੋਨੇ ਦੀ ਸਿੱਧੀ ਬਿਜਾਈ ਵਾਸਤੇ ਪੰਦਰਾਂ ਮਈ ਤੋਂ ਇਕੱਤੀ ਮਈ ਨੂੰ ਜਿਹੜੀ ਲਾਈਟ ਅੱਠ ਘੰਟੇ ਰੋਜ਼ਾਨਾ ਦਿੱਤੀ ਜਾਊਗੀ। ਇਹ ਜਿਹੜੀ ਨੋਟੀਫਿਕੇਸ਼ਨ ਹੈ, ਇਹ ਮੈਂ ਤੁਹਾਡੇ ਇਹਦੇ ਵਿੱਚ ਫੋਟੋ ਵੀ ਸਾਂਝੀ ਕਰਤੀ ਆ। ਨੋਟੀਫਿਕੇਸ਼ਨ ਦੇ ਅਨੁਸਾਰ ਜਿਹੜਾ ਪੰਦਰਾਂ ਮਈ ਤੋਂ ਇਕੱਤੀ ਮਈ ਤੱਕ ਅੱਠ ਘੰਟੇ ਰੋਜ਼ਾਨਾ ਤੁਹਾਨੂੰ ਸਿੱਧੀ ਬਿਜਾਈ ਵਾਸਤੇ ਲਾਈਟ ਮਿਲੂਗੀ। ਹੁਣ ਇਹਦੇ ਵਿੱਚ ਇਹ ਨਾ ਕਿਸਾਨ ਵੀਰ ਕਰਨ ਕਿ ਆਪਾਂ ਜਿਹੜਾ ਹੈਗਾ ਉਹਦੇ ਵਿੱਚ ਝੋਨੇ ਦੀ ਲਵਾਈ ਕਰਨ ਲੱਗ ਪਈਏ, ਕਿਉਂਕਿ ਉਦੋਂ ਬਾਅਦ ਜਿਹੜੀ ਅੱਗੇ ਤਰੀਕ ਆਉਣੀ ਆ ਇਕੱਤੀ ਮਈ ਤੋਂ ਬਾਅਦ, ਫਿਰ ਝੋਨੇ ਦੀ ਲਵਾਈ ਦੀ ਤਰੀਕ ਤੋਂ ਪਹਿਲਾਂ ਫਿਰ ਲਾਈਟ ਤੁਹਾਨੂੰ ਜਿਹੜੀ ਉਹ ਨਹੀਂ ਮਿਲੂਗੀ ਝੋਨੇ ਦੀ ਲਵਾਈ ਵਾਸਤੇ, ਉਹ ਮਿਲੂਗੀ ਤੁਹਾਨੂੰ ਜਾ ਕੇ ਫਿਰ। ਜ਼ਿਲ੍ਹੇ ਨੋਟ ਕਰ ਲਓ: ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮਾਨਸਾ, ਫਾਜ਼ਿਲਕਾ, ਬਠਿੰਡਾ, ਫਿਰੋਜ਼ਪੁਰ ਅਤੇ ਜਿਹੜੀ ਬਾਰਡਰ ਵਾਲੀ ਕੰਡਿਆਲੀ ਤਾਰ ਤੋਂ ਬਾਰ ਪਾਰ ਜਿਹੜੇ ਕਿਸਾਨ ਵੀਰਾਂ ਦੇ ਖੇਤ ਪੈਂਦੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਗਿਆਰਾਂ ਜੂਨ ਤੋਂ ਤੁਹਾਨੂੰ ਜਿਹੜੀ ਲਾਈਟ ਆ ਉਹ ਰੋਜ਼ਾਨਾ ਮਿਲੂਗੀ ਅੱਠ ਘੰਟੇ ਝੋਨੇ ਦੀ ਲਵਾਈ ਵਾਸਤੇ। ਅਤੇ ਬਾਕੀ ਜ਼ਿਲ੍ਹੇ ਜਿਹੜੇ ਰਹਿ ਗਏ, ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ, ਜ਼ਿਲ੍ਹੇ ਨੋਟ ਕਰ ਲਓ: ਮੋਗਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸ਼ਹੀਦ ਐਸ ਐਸ ਨਗਰ ਮੋਹਾਲੀ, ਰੂਪਨਗਰ, ਲੁਧਿਆਣਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਤਰਨਤਾਰਨ, ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਅਤੇ ਪਠਾਨਕੋਟ। ਜਿੰਨੇ ਜ਼ਿਲ੍ਹੇ ਰਹਿ ਗਏ, ਇਹਨਾਂ 'ਚ ਪੰਦਰਾਂ ਜੂਨ ਤੋਂ ਤੁਹਾਨੂੰ ਅੱਠ ਘੰਟੇ ਜਿਹੜੀ ਝੋਨੇ ਦੀ ਲਵਾਈ ਵਾਸਤੇ ਲਾਈਟ ਮਿਲੂਗੀ। ਦੁਬਾਰਾ ਦੱਸ ਦਿੰਦਾ, ਗਿਆਰਾਂ ਜੂਨ ਨੂੰ ਜਿਹੜੀ ਗਿਆਰਾਂ ਜੂਨ ਤੋਂ ਲਾਈਟ ਆਉਣੀ ਹੈ, ਸ੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮਾਨਸਾ, ਫਾਜ਼ਿਲਕਾ, ਬਠਿੰਡਾ, ਫਿਰੋਜ਼ਪੁਰ ਅਤੇ ਕੰਡਿਆਲੀ ਤਾਲ ਤੋਂ ਪਾਰ ਵਾਲੇ ਖੇਤਾਂ ਨੂੰ ਇਹ ਗਿਆਰਾਂ ਜੂਨ ਤੋਂ ਲਾਈਟ ਮਿਲੂ ਰੋਜ਼ਾਨਾ ਅੱਠ ਘੰਟੇ। ਅਤੇ ਮੋਗਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸ ਏ ਐਸ ਨਗਰ ਮੋਹਾਲੀ, ਰੂਪਨਗਰ, ਲੁਧਿਆਣਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਤਰਨਤਾਰਨ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਜ਼ਿਲ੍ਹਿਆਂ 'ਚ ਤੁਹਾਨੂੰ ਪੰਦਰਾਂ ਜੂਨ ਤੋਂ ਰੋਜ਼ਾਨਾ ਅੱਠ ਘੰਟੇ ਝੋਨੇ ਦੀ ਲਵਾਈ ਵਾਸਤੇ ਮਿਲੂਗੀ। ਤਾਂ ਹੁਣ ਜਿਹੜੀ ਹੈਗੀ ਤੁਸੀਂ ਰਕਬਾ ਵੰਡ ਕੇ ਆਪਦਾ, ਲਾਈਟ ਸਮੇਂ ਸਿਰ ਤੁਹਾਨੂੰ ਮਿਲ ਜਾਣੀ ਆ, ਰਕਬਾ ਵੰਡ ਕੇ ਪਨੀਰੀ ਬੀਜਣੀ ਆ, ਬਹੁਤੀ ਕਾਹਲ ਨਹੀਂ ਕਰਨੀ, ਵੰਡਵਾਂ ਰਕਬਾ ਲਾਉਣਾ ਅਤੇ ਕਿਸਮਾਂ ਦੇ ਅਨੁਸਾਰ ਜਿਹੜੀਆਂ ਕਿਸਮਾਂ ਦੀ ਤੁਸੀਂ ਚੋਣ ਕੀਤੀ ਆ, ਉਹ ਕੋਸ਼ਿਸ਼ ਕਰੋ ਕਿ ਆਪਾਂ ਲਾਈਟ ਆਪਾਂ ਨੂੰ ਜੇ ਸਹੀ ਸਮੇਂ 'ਤੇ ਸਰਕਾਰ ਨੇ ਦੇਤੀ ਆ, ਤਾਂ ਆਪਾਂ ਇਹ ਨਹੀਂ ਕਿ ਆਪਾਂ ਫਿਰ ਨਾਲ ਦੀ ਨਾਲ ਹੀ ਆਪਦਾ ਕੰਮ ਅਗੇਤਾ ਵਾਲਾ, ਕਾਹਲ ਵਾਲਾ ਚਲਾ ਦਈਏ। ਆਪਾਂ ਹੌਲੀ ਹੌਲੀ ਕਰਕੇ ਜਿਹੜਾ ਝੋਨਾ ਲਾਉਣਾ। ਤਾਂ ਪਨੀਰੀ ਦੀ ਬਿਜਾਈ ਆ ਜਿਹੜੀ, ਜਿਵੇਂ ਸਿੱਧੀ ਬਿਜਾਈ ਪੰਦਰਾਂ ਮਈ ਤੋਂ ਇਕੱਤੀ ਮਈ ਤਾਈਂ ਹੋਣੀ ਹੈ, ਪਨੀਰੀ ਦੀ ਬਿਜਾਈ ਤੁਸੀਂ ਉਸ ਹਿਸਾਬ ਨਾਲ ਵੀਹ ਮਈ ਤੋਂ, ਬਾਈ ਮਈ ਤੋਂ, ਪੱਚੀ ਮਈ ਤੋਂ ਸ਼ੁਰੂ ਕਰੋ ਅਤੇ ਨਾਲ ਨਾਲ ਝੋਨੇ ਦੀ ਲਵਾਈ ਫਿਰ ਗਿਆਰਾਂ ਅਤੇ ਪੰਦਰਾਂ ਜੂਨ ਨੂੰ ਕਰੋ। ਬਹੁਤ ਬਹੁਤ ਧੰਨਵਾਦ।